ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਬਾਈ ਦੇ ਆਪਾਂ ਚਾਰ ਨਗ ਕਵਰ ਕਰਨੇ ਆਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੈਂ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪੱਕ ਤੁਸੀਂ ਆਏ ਕਰਨੇ, ਸੋਇਆ ਸੋਇਆ ਨਾਗਾ ਚੋ ਕੇ ਲੈ ਜਾਵੋ, ਜੇ ਗੱਭਣਾ ਚੰਗੀ ਚੱਪਕਾ ਚੇਪਾ ਕੱਢ ਕੇ ਪਾਸ ਕਰਕੇ ਲੈ ਜਾਓ।
Very good.
ਬਾਕੀ ਕਰਦੇ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰਪੇ ਤਿੰਨ ਬਾਈ ਕੋਲੇ ਮੱਝਾਂ ਵਾ ਤੇ ਇੱਕ ਆਹ ਤੋਕੜ ਗੱਭਣ ਵੈੜ ਆ ਗਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲੇ ਭੈਣ ਭਰਾਵਾਂ ਨੂੰ।
ਠੀਕ ਆ ਬਾਈ, ਚੱਲੀ ਜਾਂਦਾ ਕੰਮ ਵਧੀਆ?
ਕੰਮ ਚੱਲੀ ਜਾਂਦਾ ਬਈ, ਹੁਣ ਇੱਕ ਦੀ ਵੇਚ ਕੇ ਹਟੇ ਆ।
ਠੀਕ ਆ ਬਾਈ।
ਹਾਂ,
ਤੇ ਇੱਧਰ ਸ਼ੁਰੂ ਕਰ ਲਾ ਵੱਡੀ ਮੱਝ ਤੋਂ ਬਾਈ, ਕੀ ਸੇਵਾ?
ਇਹ ਮੈਂ ਰਿਸ਼ਤੇ ਚੋਂ ਹੋਈ ਬਾਈ ਜੀ, ਜਗਰਾਵਾਂ ਤੋਂ ਮੇਰੇ ਬੰਦੇ ਚੱਲੇ ਬਾਹਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਬੰਦਾ ਸਾਈ ਕਰ ਰਵੇ।
ਠੀਕ ਹੈ ਜੀ।
ਚੌਦਾਂ ਲੀਟਰ ਹੈ ਤਾਂ ਪੰਦਰਾਂ ਦੁੱਧ ਪੰਦਰਾਂ ਦੇਊਗੀ। ਜਦੋਂ ਮੇਰੇ ਬੰਦੇ ਮੈਨੂੰ ਸੋਈ ਖਾ ਗਏ, ਚੌਦਾਂ ਲੀਟਰ ਚਵਾ ਕੇ ਅੱਜ ਮੇਰਾ ਦਸ ਹਜ਼ਾਰ ਰੁਪਈਆ ਕਰ ਰਹੇ।
ਠੀਕ ਹੈ ਜੀ। ਦੇਵਾਂਗੇ।
ਵੀਹ ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ ਜੀ।
ਅੱਜ ਤਰੀਕ ਮੇਰਾ ਖਿਆਲ ਦਸ ਨੌ ਆ।
ਨੌ ਨੌ ਹੋ ਗਏ, ਹਾਂਜੀ।
ਮੌਕੇ ਤੇ ਲਾਉਂਦੀ ਆ ਤੇ ਧਾਰ ਪੋਲੀ ਬਹੁਤ ਹੈ।
ਠੀਕ ਹੈ ਜੀ।
ਮੈਂ ਚੌਦਾਂ ਲੀਟਰ ਦੁੱਧ ਚਵਾ ਕੇ ਤੂੰ ਸਾਈ ਕਰ ਲੈ ਮੇਰੇ ਨਾਲ ਦੋ ਟੰਗਾਂ ਦਾ।
ਠੀਕ ਹੈ ਬਾਈ। ਸਾਂਸ ਬਾਈ ਦੇ ਦੇਵੇ।
ਮੈਂ ਕਿਹਾ ਯਾਰ ਹੀਰਾ ਤੀਜੇ ਸੂਏ ਬਈ ਸੂੰਦੀ ਐ।
ਠੀਕ ਹੈ ਜੀ।
ਪਹਿਲੇ ਨੇ ਦਿੱਤੇ ਨੇ ਬਾਰਾਂ ਲੀਟਰ, ਮੁੜ ਕੇ ਦਿੱਤੇ ਨੇ ਚੌਦਾਂ ਲੀਟਰ ਦੂਜੇ ਨੇ, ਤੇ ਚੌਦਾਂ ਹੀ ਆਪਾਂ ਕਹਿੰਦੇ, ਉਹ ਤਾਂ ਕਹਿੰਦੇ ਪੰਦਰਾਂ ਤੋਂ ਤੀਜੇ ਹੁਣ ਲੈ ਕੇ ਦਿੰਦੇ ਬੰਦੇ ਸੀਗੇ ਜਥੇਦਾਰ ਖਾਲਸਾ, ਪਰ ਮੈਂ ਚੌਦਾਂ ਦੀ ਗਾਰੰਟੀ ਮੈਂ ਦਊਂਗਾ।
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਚੌਦਾਂ ਲੀਟਰ ਚਵਾ ਕੇ ਦਊਂਗਾ ਮੈਂ, ਸਾਈ ਕਰ ਲੈ ਬੰਦਾ ਮੇਰੀ ਉਹਦੇ ਨਾਲ।
ਠੀਕ ਹੈ ਜੀ। ਠੀਕ ਆ। ਮੁੱਲ ਦਾ ਤਾਂ ਪਹਿਲਾਂ ਹੀ ਵਿੱਚ ਮਾਣ ਤਾਣ।
ਮੁੱਲ ਬਈ ਇੱਕ ਪੰਦਰਾਂ ਦੀ, ਮਾਨਤਨ ਹੋਊਗਾ ਕੋਈ ਸੌ ਪੰਜਾਹ ਦਾ।
ਠੀਕ ਆ। ਤੋਰਨਾ ਅੱਜ ਕਿ ਨਹੀਂ?
ਤੋਰ ਨੂੰ ਮੈਂ ਤੋਰ ਲੈਂਦਾ।
ਅੱਛਾ, ਤੋਰ ਦੇ।
ਹਾਂ, ਥੋੜੀ
ਲਓ ਬਈ ਦੋਸਤੋ, ਕੱਦ ਕੱਦ ਬਹੁਤ ਚੰਗਾ ਵਾ ਬਾਈ ਨੇ ਬਹੁਤ ਆ। ਝੋਟੀ ਦਾ ਤੀਜਾ ਸੂਆ ਸੂੰਦੀ ਆ ਗਈ। ਫੇਸ ਕੱਟ ਜਗ੍ਹਾ ਕੁੰਡਾ ਸਿੰਗ ਆ ਤੇ ਵੇਖ ਸਕਦੇ ਹੋ ਜੀ।
ਹਾਂ
ਮੱਥੇ ਤੇ ਬੱਲ ਆਗਾ ਬਾਈ ਨੇ ਬਹੁਤ ਆ, ਨਿੱਗਰ ਨੁੱਗਰ ਬਹੁਤ ਚੰਗੀ ਆ, ਹਵਾਨਾ ਬਹੁਤ ਚੰਗਾ ਕੱਢੂਗੀ ਇਹ। ਇਹ ਇਕੱਲੀ ਕੱਚੀ ਕੱਚੀ ਆ ਗਈ। ਬਾਈ ਕਹਿੰਦਾ ਜਮਾਂ ਪੈਰ ਤੇ ਜਾ ਕੇ ਹਵਾਨਾ ਕੱਢਦੀ ਹੈਗੀ ਜੋ ਜਮਾਂ ਦੋ ਦਿਨ ਪਹਿਲਾਂ ਹੀ।
ਪੈਰ ਤੇ ਦੋ ਦਿਨ ਪਹਿਲਾਂ ਲਾਉਂਦੀ ਆ।
ਥਣਾ ਸਾਹਿਬ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ।
ਪੋਲੀ ਪੋਲੀ
ਠੀਕ ਆ, ਮੋੜ ਲਿਆ ਬਾਈ। ਪੋਲੀ ਧਾਰ ਆ ਜਮਾਂ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਏ ਇਹਦਾ ਮੁੱਲ ਹੈਗਾ। ਚੱਲ ਬਾਈ, ਵਜਨ ਬਹੁਤ ਆ ਤੇ ਵੇਖ ਸਕਦੇ ਹੋ ਜੀ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਚਾਪੜਾ ਵਰਗੀ ਪਈ ਹੈਗੀ। ਹਾਂ, ਵੱਡੀ ਵੁੱਡੀ ਬਹੁਤ ਆ ਗਈ, ਵੱਡੀ ਵੇਖ ਸਕਦੇ ਹੋ ਜੀ। ਸੋਹਣੀ ਫੇਸ ਕੁਆਲਿਟੀ ਆ ਗਈ, ਵਜਨ ਬਹੁਤ ਹੈਗਾ। ਹਟੇ ਥਣ ਫਣ ਦੇ ਨੇੜ ਤੋਂ ਦਿਖਾ ਦਿੰਦੇ ਤੁਹਾਨੂੰ ਤੇ ਵੇਖ ਸਕਦੇ ਹੋ ਜੀ, ਧਾਰ ਪੂਰੀ ਪੋਲੀ ਹੋ ਬਾਈ ਕਹਿੰਦਾ ਇਹਦੀ।
ਪੋਲੀ ਪੂਰੀ ਹੈ ਧਾਰ। ਹਾਂ, ਅਮਰੀਕਾ ਵਾਲਾ ਚੱਡਾ ਕੱਢੂਗੀ।
ਕੋਈ ਵੀਰ ਸਾਈ ਕਰ ਲਵੇ ਚੌਦਾਂ ਤਾਂ ਬਾਈ ਆਪਾਂ ਆਪਣੇ ਘਰੋਂ ਚਵਾ ਕੇ ਵੀ ਦੇ ਦਿਆਂਗੇ, ਇੰਨੀ ਗਾਰੰਟੀ ਆ ਬਾਈ ਕਹਿੰਦਾ ਆਪਣੇ।
ਡਬਲ ਸਾਈ ਮੋੜੂੰਗਾ, ਡਬਲ ਵੀਹ ਹਜ਼ਾਰ ਮੋੜੂੰਗਾ ਜੇ ਨਾ ਚਵਾ ਕੇ ਦਵਾਂ ਤਾਂ।
ਠੀਕ ਆ ਬਾਈ।
ਹਾਂ, ਪੰਜਾਹ ਹਜ਼ਾਰ ਦੀ ਤਾਂ ਛੇਵਾਂ ਮਹੀਨਾ ਲੱਗਿਆ ਨੂੰ ਬਾਈ ਨੂੰ ਦਸ ਦੂਜਾ ਇੱਕ ਤੇ ਲੱਗਾ ਦੁੱਧੋਂ ਟਰਾਈ ਹੈ।
ਦੋ ਨੰਬਰ ਤੇ ਆ ਜਾਈਏ ਬਾਈ। ਠੀਕ ਆ, ਦੁੱਧੋਂ। ਠੀਕ ਆ ਬਾਈ।
ਇੱਕ ਤਰੀਕ ਤੋਂ ਲੱਗਾ, ਇੱਕ ਤਰੀਕ ਤੋਂ ਛੇਵਾਂ ਮਹੀਨਾ ਇਸ ਤੋਂ।
ਠੀਕ ਆ ਬਾਈ, ਇਸ ਤੋਂ ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਜੀ ਦੋਸਤੋ, ਬਾਈ ਕਹਿੰਦਾ ਵੀ ਇਸ ਇੱਕ ਤੇ ਛੇ ਮਹੀਨਾ ਲੱਗ ਦੁੱਧੋ ਦੁੱਧੋ ਡਰਾਈ ਆ ਗਈ।
ਨੌ ਦਿਨ ਕੁੱਤੇ
ਪੰਜ ਮਹੀਨੇ ਤੇ ਨੌ ਦਿਨਾਂ ਦੀ ਗੱਭਣ ਚੈੱਕ ਪਾਸ ਆ ਗਈ, ਤੁਸੀਂ ਆਪਦੀ ਕਰਾ ਕੇ ਲੈ ਜਾਣੀ ਹੈਗੀ।
ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਦੁੱਧੋਂ ਡਰਾਈ ਕੀਤੀ ਹੋਈ ਹੈ ਬਾਈ ਕਹਿੰਦਾ। ਮੁੱਲ ਜੀ ਦਾ ਪੰਜਾਹ ਹਜ਼ਾਰ ਰੁਪਈਆ, ਜਮਾਂ ਜਾਇਜ਼ ਮੁੱਲ ਹੈਗਾ, ਪੰਜਾਹ ਹਜ਼ਾਰ ਰੁਪਈਆ। ਤੋਕੜ ਗੱਭਣ ਚੈੱਕ ਪਾਸ ਆ ਜੀ। ਤਿੰਨ ਨੰਬਰ ਤੇ ਆ ਜਾ ਬਾਈ।
ਤਿੰਨ ਨੰਬਰ ਦਾ ਨੌ ਲੀਟਰ ਦੁੱਧ ਹੈ, ਮਗਰ ਕੱਟੀ ਹੈ, ਕੱਟੀ ਤੇ ਮਿਲਦੀ ਹੈ।
ਠੀਕ ਆ ਬਾਈ। ਠੀਕ ਆ ਜੀ। ਠੀਕ ਆ ਬਾਈ।
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਇਆ, ਇੱਕ ਰੁਪਈਆ ਸੌ ਰੁਪਈਆ ਛੱਡਿਆ ਜਾਊਗਾ।
ਠੀਕ ਆ ਬਾਈ।
ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
ਉਹ ਹਲੇ ਜੋ ਚੋਣ ਤੇ ਆ ਜੀ।
ਹਾਂ, ਤੇ ਬਣੀ ਵੀ ਹੈ, ਦੋ ਮਹੀਨੇ ਹੋ ਗਏ, ਮੈਂ ਤਾਂ ਖਾਲੀ ਕਰਕੇ ਦੇਣੀ ਹੈ।
ਠੀਕ ਆ ਬਾਈ। ਠੀਕ ਆ ਬਾਈ।
ਹਾਂ,
ਲਓ ਜੀ ਦੋਸਤੋ, ਸੂਆ ਬਾਈ ਕਿਹੜਾ?
ਉਹ ਆ ਬਾਈ ਦੂਜਾ ਸੁੰਦੀ ਹੈ।
ਠੀਕ ਆ। ਲਓ ਦੂਜਾ ਸੂਆ ਦੋਸਤੋ ਸੂੰਦੀ ਹੈਗੀ। ਥਣਾ ਦਾ ਸਾਈਜ਼ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ, ਬਹੁਤ ਚੰਗਾ ਥਾਣਾ ਮੱਝ ਦਾ। ਦੂਜਾ ਸੂਆ ਸੂੰਦੀ ਹੈ ਕਿ ਦੋ ਮਿੰਟ ਦੀ ਬਣੀ ਹੋਈ ਆ ਕਿ ਬਾਈ ਕਹਿੰਦਾ ਆਪਣੇ ਨੂੰ ਖਾਲੀ ਆ ਜਮਾਂ ਇਹ। ਮਗਰ ਇਹਦੇ ਕੱਟੀ ਆ, ਨੌ ਕਿਲੋ ਦੁੱਧ ਕੰਡੇ ਵਾਲਾ ਵਾ। ਤੁਸੀਂ ਵੇਖ ਲਓ, ਕੱਟੀ ਵੀ ਦੇਖ ਲਓ ਤੁਸੀਂ। ਮੁੱਲ ਜੀ ਦਾ ਪੈਂਹਠ ਹਜ਼ਾਰ ਰੁਪਈਆ। ਕੱਟੀ ਵੀ ਚੰਗੀ ਆ ਮੈਂ ਦੋਸਤੋ, ਤੁਸੀਂ ਵੇਖ ਸਕਦੇ ਹੋ ਜੀ।
ਹਾਂ
ਦਸ ਬਾਰਾਂ ਹਜ਼ਾਰ ਤੇ ਮਰ ਕੱਟ ਹੋਈ ਆ ਇਕੱਲੀ, ਤੇ ਪਚਵੰਜਾ ਤੁਹਾਨੂੰ ਮੱਝ ਰਹਿ ਜਾਣੀ ਜੇ ਆਪਾਂ ਪੈਂਹਠ ਦੀ ਮੰਨਾਂਗੇ ਤਾਂ ਇਹਨੂੰ।
ਹਾਂ, ਦਸ ਹਜ਼ਾਰ ਦੀ ਕੱਟੀ ਹੈ।
ਚੰਗੀ ਮੱਝ ਆ, ਵਜਨ ਵੀ ਠੀਕ ਹੈਗਾ। ਜਿਹਦੇ ਪਸੰਦ ਆਵੇ ਤੋਰ ਕੇ ਵਿਖਾ ਦੇ ਮਾੜੀ ਜੀ ਦੋਸਤੋ, ਤੋਰ ਕੇ।
ਤੋੜ ਕੇ ਖਵਾ ਦਿੰਦਾ। ਹਾਂ, ਅਗਲੀ ਕਈ ਬੰਦੇ ਕਹਿੰਦੇ ਤੋੜ ਕੇ ਨਹੀਂ ਖਾਂਦੇ, ਉਹ ਤੋੜਦੇ ਆ ਪਸ਼ੂ ਬਾਹਰ ਭੱਜਦੇ ਆ।
ਅੱਛਾ ਠੀਕ ਹੈ ਜੀ। ਤੋ ਤਿਲਕਣ ਤੋਂ ਕੋਲ ਦੋਸਤੋ ਕਈ ਤੋਰ ਕੇ ਤਾਂ ਤਿਲਕਣ ਤੋਂ ਕੋਲ ਹੁੰਦੀ ਹੈ, ਤਿਲਕਣਾ ਜਾਏ ਪਸ਼ੂ, ਬਾਕੀ ਛੜ ਲੱਤ ਦੀ ਜਾਂ ਕੋਈ ਉਹਦੀ ਜ਼ਿੰਮੇਵਾਰੀ ਹੋਊਗੀ ਬਾਈ ਕਹਿੰਦਾ ਆਪਣੀ, ਕਿਉਂਕਿ ਰੂਟੀਨ 'ਚ ਪਸ਼ੂ ਆਉਂਦੇ, ਰੂਟੀਨ 'ਚ ਵੀਡੀਓ ਪੈਂਦੀਆਂ ਗੀਆਂ, ਨਹੀਂ ਤਾਂ ਬਹੁਤ ਸੇਲ ਹੋ ਕੇ ਜਾਂਦੇ ਆ ਘਰੋਂ।
ਫੁੱਲ ਫੁੱਲ
ਤੁਸੀਂ ਵੇਖ ਸਕਦੇ ਹੋ ਜੀ।
ਚਵਾਈ ਪੋਲੀ ਨੰਬਰ ਇੱਕ, ਦੁੱਧ ਐਨ ਨਜ਼ਾਰਾ, ਮਿਲਕ ਚਿੱਟਾ।
ਠੀਕ ਹੈ ਜੀ। ਠੀਕ ਹੈ ਜੀ। ਲਓ ਉਹਦਾ ਚਿੱਟਾ ਦਾ ਫੈਨ ਫੂਨ ਚੰਗੀ ਆ ਜਾਊਗਾ, ਸੂਈ ਨੂੰ ਵੀ ਹੋ ਗਿਆ ਹੋਊਗਾ ਟਾਈਮ।
ਗੁਰਪ੍ਰੀਤ ਉਹ ਬਾਹਰ ਹੈ,
ਸੋਹਣਾ ਫੇਸ ਕੁਆਲਿਟੀ ਹੈਗੀ, ਕੁੰਡਾ ਸਿੰਗ ਹੈਗਾ।
ਆਹ ਵਿਖਾ।
ਲਓ ਜੀ ਦੋਸਤੋ, ਤੋਰ ਤਾਰ ਚੈੱਕ ਕਰ ਲਓ ਤੁਸੀਂ, ਤੋਰ ਤਾਰ ਦਾ ਹਰ ਪਾਸੇ ਸਾਰੇ ਬਾਈ ਦੇ ਓਕੇ ਹੁੰਦੇ ਆਗੇ।
ਹਾਂ, ਗਰੰਟੀ ਫੁੱਲ ਬਾਈ, ਤੋਰ ਕੇ ਨਾ ਤੋਰ ਕੇ।
ਹਾਂ, ਆਹ ਤੇ ਵੇਖ ਸਕਦੇ ਹੋ ਜੀ। ਸੋਹਣਾ ਥਣ ਹਵਾਨਾ, ਦੁੱਧ ਨੌ ਕਿਲੋ ਕੰਡੇ ਵਾਲਾ, ਮੁੱਲ ਪੈਂਹਠ ਹਜ਼ਾਰ ਰੁਪਈਆ। ਮਗਰੇ ਦੇ ਕੱਟੀ ਆਪਾਂ ਦੋ ਟਾਈਮ ਚਲੋ, ਭਾਵੇਂ ਚਾਰ ਟਾਈਮ ਚੋਲੋ। ਚਾਰ ਨੰਬਰ ਤੇ ਆ ਜਾਈਏ ਬਰਾੜਾ।
ਗੱਭਣ ਹੈ ਸਾਢੇ ਤਿੰਨ ਮਹੀਨਿਆਂ ਦੀ ਤੇ ਪੰਜ ਲੀਟਰ ਦੁੱਧ ਹੈ।
ਅੱਛਾ, ਕਿੰਨੇ ਟਾਈਮ ਦੀ? ਠੀਕ ਹੈ ਜੀ। ਠੀਕ ਆ ਬਾਈ।
ਹਾਂ, ਮੁੱਲ ਬਾਈ ਦਾ ਤੀਹ ਹਜ਼ਾਰ ਰੁਪਈਆ ਹੈ ਤਾਂ ਛੇ ਲੀਟਰ ਦੁੱਧ, ਦੁੱਧ ਵਾਜੂਗੀ, ਪਰ ਮੈਂ ਪੰਜ ਕਹਿ ਕੇ ਦੇਣੀ ਹੈ।
ਮੁੱਲ? ਠੀਕ ਹੈ ਜੀ। ਸਾਢੇ ਤਿੰਨ ਚੈੱਕ ਪਾਸ ਆ, ਆਪਦੀ ਕਰਾ ਕੇ ਲੈ ਜੇ ਅਗਲਾ।
ਚੈੱਕ ਪਾਸ ਆਪਦੀ ਕਰਾ ਕੇ ਲੈ ਜੀ।
ਠੀਕ ਹੈ। ਲਓ ਦੋਸਤੋ, ਕੱਦ ਕਾ ਠੀਕ ਹੈਗਾ, ਜਮਾ ਜਾਇਜ਼ ਮੁੱਲ ਤੀਹ ਹਜ਼ਾਰ ਰੁਪਈਆ। ਤੋਰ ਲਈ ਬਾਈ।
ਪਹਿਲਾਂ ਵੱਛੀ ਆ ਦੰਦਾਂ 'ਚ।
ਠੀਕ ਹੈ ਜੀ।
ਹਾਂ,
ਦੋਸਤੋ ਪਹਿਲਾਂ ਨਾ ਵੱਛੀ ਆ, ਪਹਿਲਾਂ ਸੂਈ, ਦੂਜੇ ਲਈ ਗੱਭਣ ਆ, ਦੂਜੇ ਲਈ ਗੱਭਣ ਆ, ਪੰਜ ਲੀਟਰ ਦੁੱਧ ਆ ਗਿਆ, ਸਾਢੇ ਤਿੰਨ ਦੀ ਚੌਕੜ ਗੱਭਣ, ਚੈੱਕ ਪਾਸ ਆ ਗਈ।
ਉਹ ਦੂਜੇ ਦੇ ਗੱਭਣ ਹੈ।
ਇਹ ਤੁਹਾਡੇ ਸਿਰ ਤੇ ਆ ਕੇ ਤੁਸੀਂ ਚੈੱਕ ਕਰਾ ਕੇ ਲੈ ਜਾਓ। ਡਾਕਟਰ ਸਾਹਿਬਾਨ ਆਪਦਾ ਲਿਓ, ਮੇਰੇ ਵੱਲੋਂ ਬੇਨਤੀ ਤੇ ਬਾਈ ਵੱਲੋਂ ਵੀ ਬੇਨਤੀ ਆ ਗਈ। ਤੇ ਵੇਖ ਸਕਦੇ ਸੋਹਣਾ ਥਣ ਹਵਾਨਾ ਵਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ। ਮੱਝ ਤੇ ਆ ਵੀ ਤੁਰਦੀ ਵੇਖ ਲਓ ਤੁਸੀਂ, ਆ ਵੀ ਤੁਹਾਨੂੰ ਤੋਰ ਕੇ ਵਿਖਾਤੀ ਹੈਗੀ। ਤੋਕੜ ਗੱਭਣ ਚੈੱਕ ਪਾਸ ਆ ਇਹ ਵੀ, ਇਹ ਛੇਵਾਂ ਲੱਗਿਆ ਹੋਇਆ ਇਹਨੂੰ, ਇਹ ਸਾਢੇ ਤਿੰਨ ਦੇ ਗੱਭਣਾ। ਮੋੜ ਲਾ ਬਾਈ। ਸੋਹਣਾ ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਾਣਾ, ਚਾਰ ਹੀ ਥਾਣਾ ਗਏ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਫੇਸ ਕੁਆਲਿਟੀ ਚੰਗੀ ਆ ਗਈ। ਲੈ ਜਾ ਬਾਈ ਬਸ। ਚਾਰ ਨੂੰ ਜਿਹੜਾ ਡਾਕਟਰ ਪਸੰਦ ਆ ਤੇ ਬਾਈ ਨਾਲ ਗੱਲ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।